ਪੰਜਾਬ ਸਰਕਾਰ ਮੁਰਦਾਬਾਦ।
ਅਸੀਂ 168 ਸਲੈਕਟਡ DP candidate, ਜਿਨ੍ਹਾਂ ਨੂੰ ਸਰਕਾਰ ਦੁਆਰਾ ਨਿਯੁਕਤੀ ਪੱਤਰ ਦਿੱਤੇ ਗਏ ਸੀ ਅਤੇ ਨੋਟੀਫਿਕੇਸ਼ਨ ਦੀਆਂ ਖਾਮੀਆਂ ਦੇ ਕਾਰਨ, ਡਿਪਾਰਟਮੈਂਟ ਦੀਆਂ ਗਲਤੀਆਂ ਦੇ ਕਾਰਨ ਖਮਿਆਜਾ ਸਾਨੂੰ ਭੁਗਤਣਾ ਪੈ ਰਿਹਾ ਹੈ, ਜਿਸ ਕਾਰਨ ਅਸੀਂ ਅੱਜ ਦੁਖੀ ਹੋ ਕੇ ਪਿੰਡ ਢੇਰ ਦੀ ਟੈਂਕੀ ਦੇ ਉੱਪਰ ਚੜ੍ਹਨ ਲਈ ਮਜਬੂਰ ਹੋਏ ਹਾਂ। ਇਹੋ ਜਿਹੀ ਕੜਾਕੇ ਦੀ ਠੰਡ ਦੇ ਵਿੱਚ ਸਾਨੂੰ ਮਜਬੂਰ ਹੋ ਕੇ ਟੈਂਕੀਆਂ ਤੇ ਚੜ੍ਹਨਾ ਪੈ ਰਿਹਾ ਹੈ। ਕਾਰਨ ਕਿ ਡਿਪਾਰਟਮੈਂਟ ਦੁਆਰਾ ਨੋਟੀਫਿਕੇਸ਼ਨਾਂ ਦੇ ਵਿੱਚ ਲੂਜ਼ ਪੁਆਇੰਟ ਰੱਖੇ ਜਾਂਦੇ ਨੇ, ਜਿਸ ਕਾਰਨ ਭਰਤੀਆਂ ਕੋਰਟਾਂ ਦੇ ਵਿੱਚ ਰੁਲ ਜਾਂਦੀਆਂ ਨੇ, ਜਿਸ ਦਾ ਖਮਿਆਜਾ ਅੱਜ ਸਾਨੂੰ ਭੁਗਤਣਾ ਪੈ ਰਿਹਾ ਹੈ। ਜੇਕਰ ਸਾਡੀ ਕੋਈ ਪੁਖਤਾ ਕਾਰਵਾਈ ਜਾਂ ਸਾਡਾ ਮਸਲਾ ਹੱਲ ਨਹੀਂ ਕੀਤਾ ਜਾਂਦਾ, ਤਾਂ ਇੱਥੋਂ ਜੋ ਵੀ ਨੁਕਸਾਨ ਹੋਏਗਾ, ਉਹਦੀ ਜ਼ਿੰਮੇਵਾਰ ਡਿਪਾਰਟਮੈਂਟ, ਪ੍ਰਸ਼ਾਸਨ ਜਾਂ ਸਰਕਾਰ ਹੋਏਗੀ। 168 DP ਯੁਨੀਅਨ ਜਿੰਦਾਬਾਦ! 168 DP ਯੁਨੀਅਨ ਜਿੰਦਾਬਾਦ!
ਮੈਂ ਠੀਕ ਆ, ਉਹਨੂੰ ਕਰਦੇ ਹੈਂਡ ਮੈਂ ਕਹਿੰਦਾ ਸਹੀ ਹੈ। ਇਹ ਹੋਈ ਜਾਂਦੀ ਹੈ।
ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਿੱਖਿਆ ਮੰਤਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਧੱਕੇਸ਼ਾਹੀ ਬੰਦ ਕਰੋ! ਬੰਦ ਕਰੋ, ਬੰਦ ਕਰੋ!
ਅਸੀਂ 168 DP candidate 23/8/2023 ਨੂੰ ਸਾਡੇ ਜਿਹੜੇ ਇੱਕ ਕੇਸ ਲੱਗਦਾ ਸਾਡੇ ਖਿਲਾਫ ਕੋਰਟ ਦੇ ਵਿੱਚ, ਔਰ 26 ਨੂੰ ਸਾਨੂੰ ਜੁਆਇਨਿੰਗ ਲੈਟਰ ਦਿੱਤੇ ਜਾਂਦੇ ਡਿਪਾਰਟਮੈਂਟ ਵੱਲੋਂ, ਪੰਜਾਬ ਐਜੂਕੇਸ਼ਨ ਰਿਕਰੂਟਮੈਂਟ ਬੋਰਡ ਵੱਲੋਂ, ਜਿਹਦੇ 'ਚ ਸਾਨੂੰ 30 ਤਰੀਕ ਨੂੰ ਸਟੇਸ਼ਨ ਅਲਾਟਮੈਂਟ ਕਰ ਦਿੱਤੀ ਜਾਂਦੀ ਆ ਔਰ ਸਾਨੂੰ ਜੁਆਇਨਿੰਗ ਲੈਟਰ ਦਿੱਤੇ ਜਾਂਦੇ ਆ, ਜਿਹਦੇ 'ਚ ਸਾਨੂੰ ਸਟੇਸ਼ਨ ਦਿੱਤੇ ਜਾਂਦੇ ਆ। 141 ਬੰਦਿਆਂ ਨੂੰ ਅਲੱਗ-ਅਲੱਗ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਭੇਜ ਦਿੱਤਾ ਜਾਂਦਾ ਕਿ ਤੁਸੀਂ ਉੱਥੇ ਜਾ ਕੇ ਜੁਆਇਨਿੰਗ ਕਰੋ। ਜਦੋਂ ਜੁਆਇਨਿੰਗ ਕਰਨ ਪਹੁੰਚਦੇ ਆ ਤਾਂ ਸੋਮਵਾਰ ਨੂੰ ਹਾਈ ਕੋਰਟ ਦੇ ਆਰਡਰ ਆਉਂਦੇ ਆ ਕਿ ਸਟੇ ਹੋ ਜਾਂਦੀ ਹੈ ਭਰਤੀ ਤੇ। ਔਰ ਸਟੇ ਕਿਉਂ ਹੁੰਦੀ ਆ? ਉਹਦੇ ਪਿੱਛੇ ਇੱਕ ਵੱਡਾ ਰੀਜ਼ਨ ਆ। ਉਹਦੇ ਪਿੱਛੇ ਜਿਹੜੇ IAS level ਦੇ ਇਹਨਾਂ ਦੇ ਆਫੀਸਰ ਜਿਹੜੇ ਐਡਵਰਟੀਜ਼ਮੈਂਟ ਬਣਾਉਂਦੇ ਨੇ, ਚਾਹੇ ਉਹ DPI ਹੋਵੇ, ਚਾਹੇ ਉਹ DGSE ਹੋਵੇ, ਉਹਨਾਂ ਨੂੰ ਇਹ ਨਹੀਂ ਪਤਾ ਕਿ ਫਿਜ਼ੀਕਲ ਦਾ BPEd ਹੁੰਦੀ ਆ ਜਾਂ ਫਿਜ਼ੀਕਲ ਦੀ BEd ਹੁੰਦੀ ਆ। ਔਰ ਉਹਨਾਂ ਨੂੰ ਇਹ ਨਹੀਂ ਪਤਾ ਐਡਵਰਟੀਜ਼ਮੈਂਟ ਬਣਾਉਣ ਵੇਲੇ ਕਿ BPEd base ਤੇ ਫਿਜ਼ੀਕਲ NCTE ਦੇ ਅਕੋਰਡਿੰਗ ਟੈਟ ਨਹੀਂ ਹੁੰਦਾ। ਐਡਵਰਟੀਜ਼ਮੈਂਟ ਦੇ ਵਿੱਚ ਟੈਟ ਉਹਨਾਂ ਨੇ ਲਾਗੂ ਕਰ ਦਿੱਤਾ ਜਾਂਦਾ ਸਾਡੇ ਤੇ। ਬਹੁਤ ਸਮੇਂ ਬਾਅਦ ਅਸੀਂ 2 ਸਾਲ ਟੈਂਕੀਆਂ ਤੇ ਜਿਹੜੇ ਧਰਨਾ ਲਾਇਆ, ਉਦੋਂ ਬਾਅਦ ਸਾਡੇ ਹੱਕ ਦੇ ਵਿੱਚ ਇੱਕ ਆਪਾਂ ਕਹਿ ਦਈਏ ਜੁਆਇਨਿੰਗ ਲੈਟਰ ਵੀ ਦਿੱਤੇ ਇਹਨਾਂ ਨੇ। ਫਿਰ ਤੋਂ ਹੁਣ ਉਹ ਜਿਹੜੇ 19 ਬੰਦੇ ਐਵੇਂ ਦੇ ਨੇ ਜਿਹੜੇ ਕੋਰਟ ਦੇ ਵਿੱਚ ਸ਼ੋਅ ਕਰ ਰਹੇ ਨੇ, ਉਹਨਾਂ ਦੇ 60-60 ਨੰਬਰ ਨੇ ਔਰ ਅਸੀਂ 135-35 ਨੰਬਰ ਲੈ ਕੇ, 125-25 ਨੰਬਰ ਲੈ ਕੇ ਅੱਜ ਸੜਕਾਂ ਤੇ ਰੁਲ ਰਹੇ ਹਾਂ। ਔਰ ਕੋਰਟ ਦੀ ਜੱਜਮੈਂਟ ਇਹ ਆਉਂਦੀ ਆ ਕਿ SST ਦਾ ਟੈਟ ਲੈ ਕੇ ਉਹਨਾਂ ਨੂੰ ਫਿਜ਼ੀਕਲ ਐਜੂਕੇਸ਼ਨ ਦਾ ਮਾਸਟਰ ਲਾ ਦਿੱਤਾ ਜਾਵੇ।
ਤੁਹਾਨੂੰ ਮੈਂ ਮੀਡੀਆ ਨੂੰ ਦੱਸਣਾ ਚਾਹੁੰਦਾ ਕਿ ਫਿਜ਼ੀਕਲ ਐਜੂਕੇਸ਼ਨ ਦਾ ਜਿਹੜਾ ਟੈਟ ਅੱਜ ਤੱਕ ਨਾ ਤਾਂ ਪੰਜਾਬ ਸਰਕਾਰ ਨੇ ਕੰਡਕਟ ਕਰਾਇਆ, SCERT ਉਹ ਕੰਡਕਟ ਕਰਾਉਂਦੀ ਹੈ, ਨਾ ਹੀ ਸਾਡੀ ਭਰਤੀ ਤੋਂ ਪਹਿਲਾਂ ਕੋਈ ਸਿਲੇਬਸ ਇਹਨਾਂ ਨੇ ਜਾਰੀ ਕੀਤਾ। ਸੋ ਜਦੋਂ ਸਿਲੇਬਸ ਨਹੀਂ ਬਣਿਆ, ਜਦੋਂ ਇਹਨਾਂ ਨੇ ਕੰਡਕਟ ਨਹੀਂ ਕਰਾਇਆ, ਅਸੀਂ ਕਿੱਥੋਂ ਲਿਆ ਦਈਏ ਉਹ ਡਾਕੂਮੈਂਟ ਟੈਟ, PSTET ਜਿਹੜਾ ਫਿਜ਼ੀਕਲ ਐਜੂਕੇਸ਼ਨ ਦਾ? ਉਹਦੇ 'ਚ 19 ਬੰਦੇ ਐਵੇਂ ਦੇ ਜਿਨ੍ਹਾਂ ਕੋਲੇ ਉਹ SST ਦਾ ਟੈਟ ਦਿਖਾ ਕੇ ਆਪਣੇ ਆਪ ਨੂੰ ਐਲੀਜੀਬਿਲਟੀ ਦਾ ਦਾਅਵਾ ਕਰ ਰਹੇ ਨੇ ਵੀ ਅਸੀਂ ਐਲੀਜੀਬਲ ਹਾਂ। ਸੋ ਜੱਜ ਨੇ ਉਹਨਾਂ ਦੇ ਜਿਹੜੇ ਪੱਖ ਦੇ ਵਿੱਚ ਆਰਡਰ ਦੇ ਦਿੱਤੇ ਆ ਸਾਨੂੰ। ਅਸੀਂ ਮੀਡੀਆ ਰਾਹੀਂ ਲੋਕਾਂ ਨੂੰ ਵੀ ਇਹ ਪੁੱਛਣਾ ਚਾਹੁੰਦੇ ਆ, ਜਿਹੜੀ ਚੀਜ਼ ਸਾਡੇ BPEd base ਤੇ ਲਾਗੂ ਨਹੀਂ ਹੁੰਦੀ NCTE ਦੇ ਅਕੋਰਡਿੰਗ, ਜਿਹੜੀ ਚੀਜ਼ ਅੱਜ ਤੱਕ ਐਗਜ਼ਿਸਟ ਹੀ ਨਹੀਂ ਕਰਦੀ, ਕਦੇ ਹੋਇਆ ਹੀ ਨਹੀਂ ਸਰਟੀਫਿਕੇਟ, ਕਦੇ ਉਹ ਪੇਪਰ ਹੀ ਨਹੀਂ ਹੋਇਆ, ਅਸੀਂ ਉਹਦਾ ਡਾਕੂਮੈਂਟ ਕਿੱਥੋਂ ਲਿਆ ਦਈਏ? ਭਰਤੀ ਪੂਰੀ ਹੋਣ ਤੋਂ ਬਾਅਦ, ਸਾਡੀਆਂ ਲਿਸਟਾਂ ਪੈਣ ਤੋਂ ਬਾਅਦ ਇਹਨਾਂ ਨੇ ਉਹ ਟੈਟ ਲੈ ਵੀ ਲਿਆ ਸਾਡਾ ਫਿਜ਼ੀਕਲ ਐਜੂਕੇਸ਼ਨ ਦਾ। ਅਸੀਂ ਉਹ ਵੀ ਸਾਰੇ ਕੈਂਡੀਡੇਟ ਜਿਹੜੇ ਕਲੀਅਰ ਕਰ ਚੁੱਕੇ ਆ। ਅਸੀਂ ਇਹ ਦੱਸਣਾ ਚਾਹੁੰਦੇ ਆ, ਫਿਜ਼ੀਕਲ ਐਜੂਕੇਸ਼ਨ ਵਾਲੇ ਕੋਈ ਅਨਪੜ੍ਹ ਨਹੀਂ ਹੁੰਦੇ, ਇਹ ਸਾਰੇ ਨੈਟ ਕਲੀਅਰ ਕਰ ਚੁੱਕੇ ਆ ਔਰ ਇੰਟਰਨੈਸ਼ਨਲ ਤੱਕ ਖਿਡਾਰੀ ਇੱਥੇ ਮੌਜੂਦ ਨੇ। ਜਿਹੜੇ 19 ਬੰਦੇ ਨੇ, ਉਹਨਾਂ ਦੇ 60-60 ਨੰਬਰ ਨੇ ਔਰ ਕੋਰਟ ਜਿਹੜੀ ਆ, ਹਾਈ ਕੋਰਟ, ਮਾਨਯੋਗ ਹਾਈ ਕੋਰਟ ਅੱਜ 60-60 ਬੰਦਿਆਂ ਨੂੰ ਗਲਤ ਟੈਟ ਦਿਖਾ ਕੇ ਉਹਨਾਂ ਨੂੰ ਐਲੀਜੀਬਲ ਕਰ ਰਹੀ ਆ ਔਰ 135-35 ਵਾਲੇ ਬੰਦਿਆਂ ਨੂੰ ਭਰਤੀ ਤੋਂ ਜਿਹੜੀ ਆ ਬਾਹਰ ਕਰ ਰਹੀ ਆ। ਸੋ ਸਾਡੀ ਪੰਜਾਬ ਸਰਕਾਰ ਨੂੰ ਇਹ ਬੇਨਤੀ ਆ ਵੀ ਸਾਡੇ ਲਈ ਡਬਲ ਬੈਂਚ ਤੇ ਕੇਸ ਲੜਿਆ ਜਾਵੇ ਔਰ ਸਾਡਾ ਬਣਦਾ ਹੱਕ, ਜਿਹੜੀ ਡਿਪਾਰਟਮੈਂਟ ਦੀ ਤੁਹਾਡੀ ਗਲਤੀ ਆ, ਉਹ ਸਾਡੇ 168 ਬੰਦਿਆਂ ਨੂੰ ਭੁਗਤਣੀ ਨਾ ਪਵੇ। ਸਾਡੇ 168 ਘਰਾਂ ਦੇ ਚੁੱਲ੍ਹੇ ਚੱਲਣੇ ਆ। ਅਸੀਂ 10-10, 15 ਸਾਲਾਂ ਦੀ ਮਿਹਨਤ ਕੀਤੀ ਆ ਸਾਰਿਆਂ ਨੇ, 15-15, 20-20 ਸਾਲਾਂ ਦੇ ਨੈਟ ਕਲੀਅਰ ਕੀਤੇ ਆ ਔਰ ਟੈਟ ਦੇ ਜਿਹੜਾ ਤੁਹਾਡਾ ਪੇਪਰ ਸੀ, ਇਹਦੇ ਵਿੱਚੋਂ ਮੈਰਿਟ ਦੇ ਵਿੱਚ ਆਏ ਆ 135-35 ਨੰਬਰ ਲੈ ਕੇ। ਸੋ ਉਮੀਦ ਕਰਦਾ ਵੀ ਸਰਕਾਰ ਡਬਲ ਬੈਂਚ ਤੇ ਕੇਸ ਲੜੂਗੀ। ਜੇ ਸਰਕਾਰ ਡਬਲ ਬੈਂਚ ਤੇ ਕੇਸ ਨਹੀਂ ਲੜਦੀ ਤਾਂ ਸਾਡਾ ਸੰਘਰਸ਼ ਹੈ ਜਿਹੜਾ ਉਹ ਹੋਰ ਤਿੱਖਾ ਕਰਾਂਗੇ। ਅਸੀਂ ਪੂਰੇ ਪੰਜਾਬ ਦੇ ਵਿੱਚ ਜਿਹੜਾ ਸੰਘਰਸ਼ ਤਿੱਖਾ ਕਰਾਂਗੇ। DPE ਯੁਨੀਅਨ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! DPE ਯੁਨੀਅਨ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਫਿਜ਼ੀਕਲ ਐਜੂਕੇਸ਼ਨ ਨਾਲ ਧੱਕਾ ਹੁੰਦਾ ਬੰਦ ਕਰੋ! ਬੰਦ ਕਰੋ, ਬੰਦ ਕਰੋ!
ਅੱਜ ਸਵੇਰੇ 10 ਵਜੇ ਦੇ ਕਰੀਬ ਆਪਣੀਆਂ ਮੰਗਾਂ ਨੂੰ ਲੈ ਕੇ DPE 168 ਯੂਨੀਅਨ ਦੇ 2 ਦਰਜਨ ਤੋਂ ਵੱਧ ਅਧਿਆਪਕਾਂ ਨੇ ਨਜ਼ਦੀਕੀ ਪਿੰਡ ਢੈਲ ਵਿਖੇ ਧਰਨਾ ਪ੍ਰਦਰਸ਼ਨ ਕਰਦੇ ਹੋਏ ਠੰਡ ਅਤੇ ਮੀਂਹ ਵਿੱਚ ਵੀ ਉਹਨਾਂ ਦੇ ਚਾਰ ਅਧਿਆਪਕ ਪਾਣੀ ਦੀ ਟੈਂਕੀ ਉੱਤੇ ਚੜ੍ਹ ਗਏ। ਬਾਅਦ ਪ੍ਰਸ਼ਾਸਨ ਵੱਲੋਂ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨਾਲ ਮੀਟਿੰਗ ਕਰਵਾਈ ਗਈ ਅਤੇ ਇਹ ਮੀਟਿੰਗ ਲਗਭਗ 1 ਘੰਟਾ ਚੱਲੀ, ਜਿਸ ਵਿੱਚ ਉਹਨਾਂ ਨੇ ਯੂਨੀਅਨ ਦੇ ਮੈਂਬਰਾਂ ਨਾਲ ਗੱਲਬਾਤ ਕੀਤੀ ਅਤੇ ਜੋ ਵੀ ਯੂਨੀਅਨ ਦੀਆਂ ਮੰਗਾਂ ਸੀ ਉਹਨਾਂ ਨੂੰ ਸੁਣਿਆ ਗਿਆ ਅਤੇ ਵਿਸ਼ਵਾਸ ਦਿਵਾਇਆ ਗਿਆ ਕਿ ਸਰਕਾਰ ਉਹਨਾਂ ਦਾ ਕੇਸ ਡਬਲ ਬੈਂਚ ਤੇ ਲੜੇਗੀ ਅਤੇ ਦੁਬਾਰਾ 6 ਫਰਵਰੀ 2024 ਨੂੰ ਮੀਟਿੰਗ ਲਈ ਬੁਲਾਇਆ ਹੈ। ਇਹਨਾਂ ਮੰਗਾਂ ਨੂੰ ਦੇਖਦੇ ਹੋਏ ਯੂਨੀਅਨ ਨੇ ਵਿਚਾਰ ਵਟਾਂਦਰਾ ਕੀਤਾ ਅਤੇ ਜੋ ਅਧਿਆਪਕ ਟੈਂਕੀ ਤੇ ਚੜ੍ਹੇ ਹੋਏ ਸਨ ਉਹਨਾਂ ਨੂੰ ਪ੍ਰਸ਼ਾਸਨ ਅਤੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਜੀ ਦੇ ਵਿਸ਼ਵਾਸ ਨਾਲ ਹੇਠਾਂ ਉਤਾਰਿਆ ਗਿਆ।
ਵੀਰ ਸਿੰਘ, ਤੂੰ ਛਾਲ ਮਾਰਦੀਂ ਉੱਚੀ, ਤੈਨੂੰ ਕੁਝ ਨਹੀਂ ਕੁਝ ਹੁੰਦਾ। ਛਾਲ ਮਾਰਦੀਂ ਤੂੰ। ਖੁਸ਼ ਹੋ ਕੇ ਜਾਂਦਾ।